ਇੱਕ ਤਸਵੀਰ ਵੱਖਰੀ ਦਿਖਾਉਣ ਲੱਗਿਆ। ਇਹ JCB ਤਿਆਰ ਹੋ ਰਹੀ ਹੈ ਡਿਫੈਂਸ ਵਾਸਤੇ, ਉੱਥੋਂ ਲੰਘਣ ਵਾਸਤੇ। ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਪੁਲਿਸ ਵਾਲੇ ਖੜੇ ਹੋਏ ਨੇ, ਪ੍ਰਸ਼ਾਸਨ ਖੜਾ ਹੋਇਆ, ਇਹਨੂੰ ਜਾਲੀਆਂ ਲਾ ਕੇ ਪ੍ਰੋਪਰ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਕਿ ਕੋਈ ਅਗਰ ਜੇ ਉਧਰੋਂ ਅਥਰੂ ਗੈਸ ਦਾ ਗੋਲਾ ਸਿੱਟਿਆ ਜਾਂਦਾ ਜਾਂ ਫਾਇਰ ਕੀਤਾ ਜਾਂਦਾ ਕੋਈ ਵੀ ਕਿਸੇ ਤਰ੍ਹਾਂ ਦਾ, ਤਾਂ ਸਾਹਮਣੇ ਜਿਹੜਾ ਬੰਦਾ ਚਲਾ ਰਿਹਾ ਇਸ JCB ਨੂੰ, ਉਹ ਜਿਹੜਾ ਜ਼ਖਮੀ ਨਾ ਹੋ ਜਾਵੇ, ਉਸ ਦੇ ਗੋਲੀ ਨਾ ਲੱਗ ਜਾਵੇ। ਤੇ ਹਜੇ ਹੋਰ ਹੀ ਪੈਸੇ ਲੱਗ ਰਹੇ ਨੇ। ਤਕਰੀਬਨ ਇਹ 8-10 ਲੱਖ ਦੇ ਨੇੜੇ ਤੇੜੇ JCB ਤਿਆਰ ਹੋ ਗਿਆ, ਕਿਉਂਕਿ ਖਰੀਦੀ ਗਈ ਹੈ ਪਹਿਲਾਂ 7-8 ਲੱਖ ਦੀ, ਤਾਂ ਉਸ ਤੋਂ ਬਾਅਦ ਚ ਪੈਸੇ ਵੀ ਲੱਗ ਰਹੇ ਨੇ। Navdeep Water Cannon ਵਾਲੇ ਸਾਡੇ ਨਾਲ ਨੇ। Navdeep ਬਈ, ਪਹਿਲਾਂ ਤਾਂ ਇਹ ਆਈਡੀਆ ਕਿਵੇਂ ਆਇਆ ਕਿ ਇਹ ਚੀਜ਼ ਐਵੇਂ ਤਿਆਰ ਕਰ ਲਈਏ, ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਜਾ ਕੇ ਜਵਾਬ ਦਈਏ?
ਟੀਮ ਨਾਲ ਤੇ ਟੀਮ ਨਾਲ ਰਾਏ ਹੋਈ। ਕੱਲ੍ਹ ਦੇ ਅਸੀਂ ਲੱਗੇ ਹੋਏ ਸੀ ਉੱਥੇ ਨਾ ਟਰੈਕਟਰਾਂ ਨਾਲ, ਪਰ ਸਾਨੂੰ ਲੋੜ ਸੀਗੀ JCB ਦੀ, ਕਿਉਂਕਿ ਅੱਗੇ ਜਿਹੜੇ ਕਿੱਲਾਂ ਕੁੱਲਾਂ ਲਾਈਆਂ ਹੋਈਆਂ ਨੇ ਪੱਟਣ ਵਾਸਤੇ ਸਾਨੂੰ ਲੋੜ, ਇਹ ਤਿਆਰ ਨਹੀਂ ਸੀਗੀ ਗੱਲ। ਤੇ ਫਿਰ ਰਾਤ ਸਾਰੀ ਟੀਮ ਨੇ ਮਨਾ ਕਰਿਆ ਸੀ ਵੀ ਨੁਕਸਾਨ ਨਾ ਸਾਡੇ ਮੁੰਡੇ ਦਾ ਹੋ ਜਾਏ, ਕਿਸੇ ਦਾ ਅੰਦਰ ਨਾ ਗਿਰ ਜਾਏ ਕੋਈ, ਕਿਉਂਕਿ ਸਿੱਧੀ ਗੋਲੀਆਂ ਮਾਰਦੇ ਨੇ ਤਰ੍ਹਾਂ ਤੇ ਫਾਇਰ ਮਾਰਦੇ ਨੇ, ਹਨਾ, ਤਾਂ ਕਰਕੇ ਵੀ ਥੋੜ੍ਹੀ ਜਿਹੀ ਅਜੇ ਕਮੀ ਸੀਗੀ। ਪਰ ਰਾਤੋਂ ਰਾਤ ਸਾਰੀ ਮੀਟਿੰਗ ਹੋਈ, ਗੱਲਬਾਤ ਹੋਈ ਤੇ ਖਰੀਦ ਅਸੀਂ ਇਹ ਪਹਿਲਾਂ ਹੀ ਲਿੱਤੀ ਸੀ ਅੰਦੋਲਨ ਤੋਂ, ਤੇ ਰਾਤ ਇਹਨੂੰ ਤਿਆਰ ਕਰਾਇਆ। ਜੇ ਥੋੜ੍ਹੀ ਕਸਰ ਬਾਕੀ ਆ, ਜਦੋਂ ਤਿਆਰ ਹੁੰਦੀ ਆ ਤੇ ਆਰਡਰ ਆਉਂਦੇ ਨੇ ਤੇ ਇੱਕ ਝੜਪ ਹੋਰ ਕਰਾਂਗੇ ਪ੍ਰਸ਼ਾਸਨ ਨਾਲ, ਤੇ ਉਹ ਤੋਂ ਬਾਅਦ ਵਾਹਿਗੁਰੂ ਮਿਹਰ ਕਰੇ ਹਰਿਆਣੇ 'ਚ ਲੰਗਰ ਛਕ।
ਕਿਵੇਂ ਦੇਖੋਗੇ, ਭਾਵੇਂ ਤੁਸੀਂ ਚਲਾ ਰਹੇ ਹੋ, ਕੋਈ ਹੋਰ ਚਲਾ ਰਿਹਾ, ਜਾਨੀ ਨੁਕਸਾਨ?
ਲੜਾਈ ਦਾ ਮੈਦਾਨ ਹੋਇਆ ਪਿਆ ਇਸ ਟਾਈਮ, ਹੈ ਨਾ, ਆਪਣੀਆਂ ਹੱਕਾਂ ਮੰਗਾਂ ਪਿੱਛੇ ਪਹਿਲਾਂ ਵੀ ਅਸੀਂ 750 ਕਿਸਾਨ ਸਾਡੇ ਸ਼ਹੀਦ ਹੋਏ ਨੇ, ਠੀਕ ਹੈ, ਤਾਂ ਅਕਾਲ ਪੁਰਖ ਨੂੰ ਜੋ ਮਨਜ਼ੂਰ ਹੋਊਗਾ, ਹੈ ਨਾ, ਜਿੰਨੇ ਸਾਹ ਸਵਾਸ ਜਿਹਦੇ ਲਿਖੇ ਹੋਏ ਨੇ ਬਾਬਾ ਜੀ, ਉਹਨੇ ਉਹਨੇ ਹੀ ਲੈਣੇ, ਚੱਕਰ ਬੈਠ ਕੇ ਲੈਣੇ ਜੇ ਜੰਗ ਦੇ ਮੈਦਾਨ ਦੇ ਅੰਦਰ ਲੈਣੇ ਆ ਕੋਈ।
ਕਈ ਦਿਨਾਂ ਤੋਂ ਤਸਵੀਰਾਂ ਦੇਖ ਰਹੇ ਹਾਂ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਦਿੱਲੀ ਵੱਲ ਕੂਚ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਹਰਿਆਣਾ ਵਿਚਾਲੇ ਖੜ ਗਿਆ, ਹਰਿਆਣਾ ਪ੍ਰਸ਼ਾਸਨ ਖੜ ਗਿਆ, ਲੰਘਣ ਨਹੀਂ ਦੇ ਰਿਹਾ। ਕਿਤੇ ਨਾ ਕਿਤੇ ਜਿਹੜਾ ਡਿਫੈਂਸ ਕਿਸਾਨ ਕਰਦੇ ਵਰਤਦੇ ਨਜ਼ਰ ਆ ਰਹੇ ਸੀ ਕਿ ਕਿਤੇ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਵੇ। ਪਿਆਰ ਨਾਲ ਕਿਹਾ ਗਿਆ, ਮੀਟਿੰਗਾਂ ਹੋਈਆਂ ਕਿ ਇਸ ਰਾਹ ਨੂੰ ਖਾਲੀ ਕਰ ਦਿੱਤਾ ਜਾਵੇ, ਪਰ ਕੋਰਟ ਨੇ ਵੀ ਝਾੜ ਪਾ ਦਿੱਤੀ। ਇੱਕ ਤਸਵੀਰ ਵੱਖਰੀ ਦਿਖਾਉਣ ਲੱਗਿਆ। ਇਹ JCB ਤਿਆਰ ਹੋ ਰਹੀ ਹੈ ਡਿਫੈਂਸ ਵਾਸਤੇ, ਉੱਥੋਂ ਲੰਘਣ ਵਾਸਤੇ। ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਪੁਲਿਸ ਵਾਲੇ ਖੜੇ ਹੋਏ ਨੇ, ਪ੍ਰਸ਼ਾਸਨ ਖੜਾ ਹੋਇਆ, ਇਹਨੂੰ ਜਾਲੀਆਂ ਲਾ ਕੇ ਪ੍ਰੋਪਰ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਕਿ ਕੋਈ ਅਗਰ ਜੇ ਉਧਰੋਂ ਅਥਰੂ ਗੈਸ ਦਾ ਗੋਲਾ ਸਿੱਟਿਆ ਜਾਂਦਾ ਜਾਂ ਫਾਇਰ ਕੀਤਾ ਜਾਂਦਾ ਕੋਈ ਵੀ ਕਿਸੇ ਤਰ੍ਹਾਂ ਦਾ, ਤਾਂ ਸਾਹਮਣੇ ਜਿਹੜਾ ਬੰਦਾ ਚਲਾ ਰਿਹਾ ਇਸ JCB ਨੂੰ, ਉਹ ਜਿਹੜਾ ਜ਼ਖਮੀ ਨਾ ਹੋ ਜਾਵੇ, ਉਸ ਦੇ ਗੋਲੀ ਨਾ ਲੱਗ ਜਾਵੇ। ਤਾਂ ਇਹ ਕਿਸਨੇ ਤਿਆਰ ਕਰਵਾਈ, ਕੌਣ ਬੰਦਾ ਹੈ ਉਹ, ਇਸ ਤੇ ਹਜੇ ਹੋਰ ਹੀ ਪੈਸੇ ਲੱਗ ਰਹੇ ਨੇ। ਤਕਰੀਬਨ ਇਹ 8-10 ਲੱਖ ਦੇ ਨੇੜੇ ਤੇੜੇ JCB ਤਿਆਰ ਹੋ ਗਿਆ, ਕਿਉਂਕਿ ਖਰੀਦੀ ਗਈ ਹੈ ਪਹਿਲਾਂ 7-8 ਲੱਖ ਦੀ, ਤਾਂ ਉਸ ਤੋਂ ਬਾਅਦ ਚ ਪੈਸੇ ਵੀ ਲੱਗ ਰਹੇ ਨੇ। Navdeep Water Cannon ਵਾਲੇ ਸਾਡੇ ਨਾਲ ਨੇ। Navdeep ਬਈ, ਪਹਿਲਾਂ ਤਾਂ ਇਹ ਆਈਡੀਆ ਕਿਵੇਂ ਆਇਆ ਕਿ ਇਹ ਚੀਜ਼ ਐਵੇਂ ਤਿਆਰ ਕਰ ਲਈਏ, ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਜਾ ਕੇ ਜਵਾਬ ਦਈਏ ਪੁਲਿਸ ਵਾਲਿਆਂ ਨੂੰ?
ਇਹ ਤਾਂ ਜੀ ਸਾਡੀ ਯੂਨੀਅਨ ਹੈਗੀ ਆ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ। ਟੀਮ ਦਾ ਆਈਡੀਆ ਹੁੰਦਾ ਆ, ਸਾਰੀ ਤਿਆਰੀਆਂ ਦੇਖ ਕੇ ਅੱਗੇ ਪ੍ਰਸ਼ਾਸਨ ਦੀ ਉਸ ਹਿਸਾਬ ਨਾਲ ਚੱਲਦਾ ਸਾਰਾ ਸਿਸਟਮ ਹੈ ਨਾ, ਤੇ ਟੀਮ ਦੀ ਰਾਏ ਨਾਲ ਚੱਲਦਾ ਯਾਰ, ਸਾਰੀ ਟੀਮ ਨਾਲ ਤੇ ਟੀਮ ਨਾਲ ਰਾਏ ਹੋਈ। ਕੱਲ੍ਹ ਦੇ ਅਸੀਂ ਲੱਗੇ ਹੋਏ ਸੀ ਉੱਥੇ ਨਾ ਟਰੈਕਟਰਾਂ ਨਾਲ, ਪਰ ਸਾਨੂੰ ਲੋੜ ਸੀਗੀ JCB ਦੀ, ਕਿਉਂਕਿ ਅੱਗੇ ਜਿਹੜੇ ਕਿੱਲਾਂ ਕੁੱਲਾਂ ਲਾਈਆਂ ਹੋਈਆਂ ਨੇ ਪੱਟਣ ਵਾਸਤੇ ਸਾਨੂੰ ਲੋੜ ਸੀਗੀ। ਕੱਲ੍ਹ ਹੀ ਅਸੀਂ ਲੈ ਕੇ ਜਾਣ ਲੱਗੇ ਸੀ ਬਾਰਡਰ 'ਤੇ, ਪਰ ਇਹ ਤਿਆਰ ਨਹੀਂ ਸੀਗੀ ਗੱਲ।
ਤੇ ਫਿਰ ਰਾਤ ਸਾਰੀ ਟੀਮ ਨੇ ਮਨਾ ਕਰਿਆ ਸੀ ਵੀ ਨੁਕਸਾਨ ਨਾ ਸਾਡੇ ਮੁੰਡੇ ਦਾ ਹੋ ਜਾਏ, ਕਿਸੇ ਦਾ ਅੰਦਰ ਨਾ ਗਿਰ ਜਾਏ ਕੋਈ, ਕਿਉਂਕਿ ਸਿੱਧੀ ਗੋਲੀਆਂ ਮਾਰਦੇ ਨੇ, 315 ਤੇ ਫਾਇਰ ਮਾਰਦੇ ਨੇ, ਹਨਾ। ਤਾਂ ਕਰਕੇ ਵੀ ਥੋੜ੍ਹੀ ਜਿਹੀ ਅਜੇ ਕਮੀ ਸੀਗੀ, ਪਰ ਰਾਤੋਂ ਰਾਤ ਸਾਰੀ ਮੀਟਿੰਗ ਹੋਈ, ਗੱਲਬਾਤ ਹੋਈ ਤੇ ਖਰੀਦ ਅਸੀਂ ਇਹ ਪਹਿਲਾਂ ਹੀ ਲਿੱਤੀ ਸੀ ਅੰਦੋਲਨ ਤੋਂ, ਤੇ ਰਾਤ ਇਹਨੂੰ ਤਿਆਰ ਕਰਾਇਆ। ਜੇ ਥੋੜ੍ਹੀ ਕਸਰ ਬਾਕੀ ਆ, ਜਦੋਂ ਤਿਆਰ ਹੁੰਦੀ ਆ ਤੇ ਆਰਡਰ ਆਉਂਦੇ ਨੇ ਤੇ ਇੱਕ ਝੜਪ ਹੋਰ ਕਰਾਂਗੇ ਪ੍ਰਸ਼ਾਸਨ ਨਾਲ, ਤੇ ਉਹ ਤੋਂ ਬਾਅਦ ਵਾਹਿਗੁਰੂ ਮਿਹਰ ਕਰੇ ਹਰਿਆਣੇ 'ਚ ਲੰਗਰ ਛਕਾਂਗੇ।
Navdeep ਬਾਈ, ਇਸ ਦੇ ਉੱਤੇ ਲੱਖਾਂ ਰੁਪਏ ਲਾ ਦਿੱਤੇ ਗਏ ਨੇ, ਖਰੀਦਿਆ ਗਿਆ, ਇਸ ਨੂੰ ਤਿਆਰ ਕਰਵਾਇਆ ਗਿਆ। ਇਹ ਜ਼ਰੂਰ ਹੈ ਕਿ ਤੁਸੀਂ ਕਹਿੰਦੇ ਹੋ ਕਿ ਦਿੱਲੀ ਜਾਣਾ, ਪਰ ਕਿਤੇ ਨਾ ਕਿਤੇ ਇਸ ਦੇ ਵਿੱਚ ਅਗਰ ਜੇ ਕੋਈ ਜਾਨੀ ਨੁਕਸਾਨ ਹੋ ਗਿਆ, ਉਹ ਨਹੀਂ ਤੁਹਾਨੂੰ ਚੁੱਭੇਗਾ ਕਿ ਵੀ ਤਿਆਰ ਕਰਵਾਈ ਕਿ ਇਹ ਚੀਜ਼ਾਂ ਉਹ ਫਿਰ ਕਿਵੇਂ ਦੇਖੋਗੇ, ਭਾਵੇਂ ਤੁਸੀਂ ਚਲਾ ਰਹੇ ਹੋ, ਕੋਈ ਹੋਰ ਚਲਾ ਰਿਹਾ, ਜਾਨੀ ਨੁਕਸਾਨ?
ਲੜਾਈ ਦਾ ਮੈਦਾਨ ਹੋਇਆ ਪਿਆ ਇਸ ਟਾਈਮ, ਹੈ ਨਾ, ਆਪਣੀਆਂ ਹੱਕਾਂ ਮੰਗਾਂ ਪਿੱਛੇ ਪਹਿਲਾਂ ਵੀ ਅਸੀਂ 750 ਕਿਸਾਨ ਸਾਡੇ ਸ਼ਹੀਦ ਹੋਏ ਨੇ, ਠੀਕ ਹੈ। ਤਾਂ ਅਕਾਲ ਪੁਰਖ ਨੂੰ ਜੋ ਮਨਜ਼ੂਰ ਹੋਊਗਾ, ਹੈ ਨਾ, ਜਿੰਨੇ ਸਾਹ ਸਵਾਸ ਜਿਹਦੇ ਲਿਖੇ ਹੋਏ ਨੇ ਬਾਬਾ ਜੀ, ਉਹਨੇ ਓਨੇ ਹੀ ਲੈਣੇ, ਚੱਕਰ ਬੈਠ ਕੇ ਲੈਣੇ ਜੇ ਜੰਗ ਦੇ ਮੈਦਾਨ ਦੇ ਅੰਦਰ ਲੈਣੇ ਆ, ਕੋਈ ਚੱਕਰ ਨਹੀਂ ਹੈਗਾ। ਤੇ ਸਾਡੇ ਤਾਂ ਸਾਰੇ ਮੁੰਡੇ ਕੱਲ੍ਹ 100 ਤੋਂ ਵੱਧ ਮੁੰਡੇ ਜ਼ਖਮੀ ਹੋਏ ਸੀ, ਇਹਦਾ ਮਤਲਬ ਇਹ ਥੋੜ੍ਹੀ ਹੈ ਕੋਈ ਡਰ ਕੇ ਘਰਾਂ ਨੂੰ ਚਲੇ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਠੀਕ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕ ਕੇ ਆਏ ਹੋਏ ਆ, ਲੜਾਂਗੇ, ਜਿੱਤਾਂਗੇ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਇੰਨੇ ਜ਼ਖਮੀ ਹੋਣ ਤੋਂ ਬਾਅਦ ਵੀ ਅੱਜ ਵੀ ਲੱਖਾਂ ਮੁੰਡਾ ਉੱਥੇ ਬਾਰਡਰਾਂ 'ਤੇ ਖੜ੍ਹਾ ਵੀ ਹਾਂ ਬਾਬਾ ਜੀ ਦਿੱਲੀ ਜਾਣਾ ਆਪਣੇ ਹੱਕਾਂ ਪਿੱਛੇ, ਆਪਣੀ ਨਸਲ ਪਿੱਛੇ, ਆਪਣੀ ਫਸਲ ਪਿੱਛੇ।
ਅੱਛਾ ਬਈ, ਇਹ ਫਿਰ JCB ਦੀ ਵਰਤੋਂ ਕਿਵੇਂ ਕਰੋਗੇ? ਉਹ ਤਾਂ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਸ਼ੀਸ਼ਾ ਵੀ ਟੁੱਟ ਸਕਦਾ, ਫਿਰ ਉਹ ਅੰਦਰ ਨੂੰ ਗੋਲੀ ਆ ਸਕਦੀ ਹੈ, ਉਹ ਕਿਸੇ ਵੀ ਤਰ੍ਹਾਂ ਦਾ ਉਹ ਵਰਤ ਸਕਦੇ ਨੇ ਉੱਥੇ।
ਕੋਈ ਨਹੀਂ ਬਾਬਾ ਜੀ, ਅਜੇ ਤਾਂ ਬਹੁਤ ਸੇਫਟੀਆਂ ਕਰਨੀਆਂ ਨੇ, ਟੀਮ ਦੀ ਪਲੈਨਿੰਗਸ ਹੁੰਦੀਆਂ ਨੇ, ਸਭ ਕੁਝ ਕਰਾਂਗੇ, ਠੀਕ ਹੈ ਨਾ। ਇਹਨੂੰ ਜਿਹੜੀਆਂ ਗੋਲੀਆਂ ਸਾਈਡਾਂ 'ਤੇ ਮਾਰਨਗੇ ਉਹ ਟਾਇਰਾਂ ਟੂਰਾਂ 'ਤੇ, ਉਹਨੂੰ ਵੀ ਕਵਰ ਕਰਾਂਗੇ। ਮੁੰਡੇ ਗਏ ਹੋਏ ਨੇ ਜੇ ਰਾਜਪੁਰੇ ਚਾਦਰਾਂ ਚੁੱਦਰਾਂ ਲੈਣ, ਕੋਈ ਦਿੱਕਤ ਨਹੀਂ ਹੈਗੀ, ਪੂਰੇ ਸਖਤੀ ਨਾਲ ਇੱਥੇ ਨਾਲ ਸਾਨੂੰ ਕਿਹੜੀ ਜਲਦੀ ਆ, ਠੀਕ ਹੈ ਨਾ। ਦਿੱਲੀ ਜਾਣਾ, 6-6 ਮਹੀਨੇ ਦੇ ਰਾਸ਼ਨ ਅਸੀਂ ਟਰਾਲੀਆਂ 'ਚ ਭਰੇ ਹੋਏ ਨੇ, ਰੱਖੇ ਹੋਏ ਨੇ, ਠੀਕ ਹੈ ਨਾ। ਸਾਡੇ ਬਜ਼ੁਰਗ ਸਾਡੇ ਨਾਲ ਨੇ, ਉਹਨਾਂ ਦਾ ਦਿਮਾਗ ਸਾਡੇ ਨਾਲ ਆ, ਥਾਪੜਾ ਸਾਡੇ ਨਾਲ ਆ, ਸਾਡੇ ਲੀਡਰ ਬਹੁਤ ਸੂਝਵਾਨ ਨੇ। ਅਤੇ ਦਿੱਲੀ ਤਾਂ ਬਾਬਾ ਜੀ ਜਾ ਕੇ ਰਹਾਂਗੇ। ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ ਤਕਰਾਰ ਚਾਹੁੰਦੇ ਵੀ ਨਹੀਂ, ਤਾਂ ਇਹਨਾਂ ਨੇ ਜੰਗ ਦਾ ਮਾਹੌਲ ਬਣਾਇਆ ਹੋਇਆ। ਅਸੀਂ ਤਾਂ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਡਾ ਹੱਲ ਕਰਿਆ ਜਾਵੇ, ਹੈ ਨਾ, MSP guarantee ਕਾਨੂੰਨ, ਕਿਉਂਕਿ ਅਸੀਂ ਤਾਂ ਮੰਗ ਵੀ ਉਹੀ ਰਹੇ ਹਾਂ ਜੋ ਮੋਦੀ ਨੇ ਆਪਣੇ ਮੂੰਹੋਂ ਕਿਹਾ ਸੀਗਾ। ਅਸੀਂ ਤਾਂ ਕੋਈ ਨਜਾਇਜ਼ ਮੰਗ ਵੀ ਨਹੀਂ ਕਰ ਰਹੇ ਨਾ। ਸਾਡੇ ਲੀਡਰਾਂ ਦੇ ਬਹੁਤ ਵੱਡੇ ਦਿਮਾਗ ਨੇ। ਦਿੱਲੀ ਜਾ ਕੇ ਰਹਾਂਗੇ, ਆਰ ਪਾਰ ਦੀ ਲੜਾਈ ਲੜਨੀ ਹੈ, ਪਿੱਛੇ ਨਹੀਂ ਹਟ ਸਕਦੇ। ਜੇ ਪਿੱਛੇ ਹਟ ਗਏ ਸਰਕਾਰਾਂ ਨੇ ਦੁਬਾਰੇ ਖੜ੍ਹੇ ਨਹੀਂ ਹੋਣ ਦੇਣਾ, ਅਤੇ ਝੁਕ ਗਏ ਤਾਂ ਫਿਰ ਝੁਕ ਗਏ, ਫਿਰ ਨਹੀਂ ਦੁਬਾਰਾ ਕਦੇ ਵੀ ਨਾ ਕੋਈ ਹੱਕ ਨਹੀਂ ਮਿਲੂਗਾ। ਹੁਣ ਤਾਂ ਆਰ ਪਾਰ ਦੀ ਲੜਾਈ 'ਚ ਜਿੰਦ ਵੀ ਕਿਉਂ ਨਾ ਦੇਣੀ ਪਈ, ਜੇ ਜਿੰਦ ਵੀ ਦੇਵਾਂਗੇ ਬਾਬਾ ਜੀ।
ਬਈ ਕੋਰਟ ਨੇ ਵੀ ਝਾੜ ਪਾਈ ਹੈ ਪੰਜਾਬ ਹਰਿਆਣਾ ਨੇ ਕਿ ਰਾਹ ਕਿਉਂ ਰੋਕੇ ਨੇ, ਅਗਰ ਜੇ ਕਿਸਾਨ ਜਾ ਰਹੇ ਨੇ ਤਾਂ ਉਹਨਾਂ ਨੂੰ ਜਾਣ ਦਿਓ, ਰਾਹ ਕਿਉਂ ਰੋਕੇ ਜਾ ਰਹੇ ਹਰਿਆਣਾ ਸਰਕਾਰ ਵੱਲੋਂ?
ਹੁਣ ਅੰਮ੍ਰਿਤਸਰ ਤੋਂ ਕਾਫਲਾ ਚੱਲਿਆ ਸੀ ਬਾਬਾ ਜੀ, ਹੈ ਨਾ, ਇੱਕ ਲਾਈਨ 'ਚ ਆਏ ਨੇ, ਸੰਭੂ ਟੋਲ ਟੈਕਸ ਪਹੁੰਚ ਗਏ, ਹੈ ਨਾ। ਅਤੇ ਇਹਨਾਂ ਨੇ ਕੀ ਕਿਹਾ ਉਹਨੂੰ ਕੋਰਟ ਨੂੰ, ਕਹਿੰਦਾ ਵੀ ਇਹ ਤਾਂ ਉਪਦਰਵ ਕਰਨ ਆਏ ਨੇ। ਜਿਹੜੇ ਅੰਮ੍ਰਿਤਸਰ ਤੋਂ ਚੱਲ ਕੇ ਅੰਬਾਲੇ ਤੱਕ ਆ ਗਏ, ਠੀਕ ਹੈ, ਕੋਈ ਕੁਛ ਵੀ ਜਮ੍ਹਾਂ ਵੀ ਇੱਕ ਟ੍ਰੈਫਿਕ ਵੀ ਜਾਮ ਨਹੀਂ ਹੋਇਆ, ਉਹ ਦਿੱਲੀ ਤੱਕ ਵੀ ਜਾਂਦੇ ਉਹਨਾਂ ਨੇ। ਅਸੀਂ ਤਾਂ ਇਹਨਾਂ ਤੋਂ ਜੰਤਰ ਮੰਤਰ ਮੰਗਿਆ ਸੀਗਾ, ਪਰ ਸਰਕਾਰਾਂ ਡਰਦੀਆਂ ਨੇ ਵੀ ਹਾਂ ਇਕੱਠੇ ਹੋ ਕੇ ਆਪਣੇ ਹੱਕ ਮੰਗਣ ਕਿਉਂ ਆ ਗਏ, ਹੈ ਨਾ। ਇਹਨਾਂ ਨੂੰ ਚੁੱਭਦੇ ਨੇ ਵੀ ਜਿਹੜੇ ਹੱਕ ਮੰਗਣ ਆਉਂਦੇ ਨੇ, ਚਾਹੁੰਦੇ ਵੀ ਤੁਸੀਂ ਦਬ ਕੇ ਰਹੋ, ਤੁਸੀਂ ਗਰੀਬ ਦੇ ਗਰੀਬ ਰਹੋ, ਸਾਡੇ ਗਲਾਂ 'ਚ ਮਾਲਾ ਪਾਓ, ਹੈ ਨਾ। ਸੁਪਰੀਮ ਕੋਰਟ ਦੀ ਨਹੀਂ ਇਹ ਸੁਣਦੇ, ਹੈ ਨਾ। ਅਤੇ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਜਨਤਾ ਨੂੰ, ਜਿਹੜੇ ਅੱਜ ਸੁਪਰੀਮ ਕੋਰਟ ਦੀ ਨਹੀਂ ਸੁਣ ਰਹੇ, ਠੀਕ ਹੈ, ਉਹਨਾਂ ਨੇ ਕੱਲ੍ਹ ਨੂੰ ਜਦੋਂ ਦੁਬਾਰਾ ਵੋਟਾਂ 'ਚ ਆ ਜਾਣਾ, ਇਹਨਾਂ ਨੇ ਗੁੰਡਾਗਰਦੀ ਕਰ ਰਹੇ ਨੇ, ਵੋਟ ਰਾਜ ਵੀ ਖਤਮ ਕਰਨਾ ਹੈ। ਹਜੇ ਵੀ ਤੁਹਾਨੂੰ ਕਹਿੰਦੇ ਹਾਂ ਸੰਭਲ ਜੋ ਸਾਰੇ ਦੇ ਸਾਰੇ, ਇਹਨਾਂ ਤਾਨਾਸ਼ਾਹੀ ਦੇ ਖਿਲਾਫ ਸਾਰਿਆਂ ਨੂੰ ਸੜਕਾਂ 'ਤੇ ਆਉਣਾ ਚਾਹੀਦਾ। ਅਸੀਂ ਤਾਂ ਦੇਸ਼ ਦੀ ਆਰਥਿਕ ਲੜਾਈ ਲੜ ਰਹੇ ਹਾਂ, ਦੇਸ਼ ਨੂੰ ਬਚਾਉਣ ਦੀ, ਦੇਸ਼ ਨੂੰ ਉੱਤੇ ਲੈ ਕੇ ਜਾਣ ਦੀ। ਜਦੋਂ ਦੇਸ਼ ਦਾ ਕਿਸਾਨ ਮਜ਼ਬੂਤ ਹੋਊਗਾ, ਫਿਰ ਮਜ਼ਦੂਰ ਮਜ਼ਬੂਤ ਹੋਊਗਾ, ਮਿਡਲ ਕਲਾਸ ਆਦਮੀ ਮਜ਼ਬੂਤ ਹੋਊਗਾ। ਨਹੀਂ ਅੱਜ ਤਾਂ ਕੋਰਪੋਰੇਟ ਮਜ਼ਬੂਤ ਹੋਇਆ ਪਿਆ ਆ, ਅਮੀਰ ਆਦਮੀ ਅਮੀਰ ਹੋ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਸਾਰਿਆਂ ਨੂੰ ਕਹਿੰਦੇ ਆ ਦੇਸ਼ ਨੂੰ ਬਚਾਉਣ ਦੀ ਆਰਥਿਕ ਲੜਾਈ 'ਚ ਕਿਸਾਨਾਂ ਦਾ ਸਾਥ ਦਿਓ।
ਜੀ, ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ।
Navdeep ਬਾਈ ਸਾਡੇ ਨਾਲ ਸੀਗੇ। ਤਾਂ ਇਹ JCB ਜਿਹੜੀ ਹੈ ਤਿਆਰ ਕਰਵਾਈ ਜਾ ਰਹੀ ਹੈ, ਅੱਧੀ ਕੁ ਤਾਂ ਹੋ ਚੁੱਕੀ ਹੈ ਡਿਫੈਂਸ ਵਾਸਤੇ, ਕਿਉਂਕਿ ਉਧਰੋਂ ਅਗਰ ਜੇ ਪਾਇਲਟ ਦੀਆਂ ਬੁਲਟਸ ਜਿਹੜੀਆਂ ਵੱਜਦੀਆਂ ਨੇ, ਪਲਾਸਟਿਕ ਦੀਆਂ ਬੁਲਟਸ ਵੱਜਦੀਆਂ ਨੇ, ਤਾਂ ਇਹ ਰੋਕ ਸਕੇ। ਡਿਫੈਂਸ ਦੇ ਲਈ ਇਹ ਤਿਆਰ ਕੀਤੀ ਜਾ ਰਹੀ ਹੈ। ਇਹਨਾਂ ਦਾ ਇਹ ਮਨਸ਼ਾ ਨਹੀਂ ਹੈ, ਕਹਿੰਦੇ ਕਿ ਅਸੀਂ ਕਿ ਜਿਵੇਂ ਉਹਨਾਂ ਨੂੰ ਮਾਰਨਾ ਜਾਂ ਇੱਦਾਂ, ਪਰ ਅਸੀਂ ਜਾਣਾ ਹੈ ਤਾਂ ਦਿੱਲੀ ਜਾਵਾਂਗੇ। ਅੱਜ ਸ਼ਾਮ ਦੀ ਰੋਟੀ ਜਿਹੜੀ ਹੈ ਹਰਿਆਣੇ ਬੈਠ ਕੇ ਵੀ ਖਾ ਸਕਦੇ ਹਾਂ ਜਾਂ ਉਸ ਤੋਂ ਥੋੜ੍ਹਾ ਅੱਗੇ ਜਾ ਕੇ ਖਾ ਸਕਦੇ ਹਾਂ। ਪਰ ਇਹ ਜਿਹੜੀ JCB ਤੁਸੀਂ ਦੇਖ ਸਕਦੇ ਹੋ, ਬੜੇ ਅਨੋਖੇ ਤਰੀਕੇ ਦੇ ਨਾਲ ਤਿਆਰ ਕਰਵਾਈ ਜਾ ਰਹੀ ਹੈ। 7 ਲੱਖ ਰੁਪਏ ਦੀ ਖਰੀਦੀ ਹੈ। ਉਸ ਤੋਂ ਬਾਅਦ ਇਹਦੇ ਉੱਤੇ ਫਿਰ ਲੱਖਾਂ ਰੁਪਏ ਲਾਏ ਜਾ ਰਹੇ ਨੇ, ਜਾਲੀਆਂ ਲਾਈਆਂ ਜਾ ਰਹੀਆਂ ਨੇ। ਇਹਦੇ ਟਾਇਰਾਂ ਦੇ ਉੱਤੇ ਵੀ ਜਿਹੜੇ ਚਾਦਰਾਂ ਲੱਗਣਗੀਆਂ ਲੋਹੇ ਦੀਆਂ ਕਿ ਕੋਈ ਬੁਲਟ ਅਗਰ ਜੇ ਮਾਰਦੇ ਆ, ਸ਼ੂਟ ਕਰਦੇ ਆ, ਉਹ ਪੈਂਚਰ ਨਾ ਹੋਵੇ। ਤਾਂ ਜਦੋਂ ਦਿੱਲੀ ਵੱਲ ਕੂਚ ਕਰਨਾ ਹੈ, ਜਦੋਂ ਸ਼ੰਭੂ ਬੈਰੀਅਰ ਤੇ ਪਹੁੰਚਣਗੇ, ਉਦੋਂ ਇਸ ਦੀ ਵਰਤੋਂ ਕੀਤੀ ਜਾਏਗੀ। ਪਰ ਅਸਲ ਦੇ ਵਿੱਚ ਕੀ ਕੋਰਟ ਦਾ ਫੈਸਲਾ ਸਰਕਾਰ ਸੁਣੇਗੀ? ਕੋਰਟ ਦੀ ਜਿਹੜੀ ਹੈ ਉਲੰਘਣਾ ਨਹੀਂ ਕਰੇਗੀ ਕਿ ਉਸ ਤੋਂ ਪਹਿਲਾਂ ਹੀ ਕੋਰਟ ਜਿਹੜੀ ਹੈ ਸਾਰੀ ਫੋਰਸ ਪਿੱਛੇ ਕਰਾ ਦਿੰਦੀ ਹੈ? ਹਰਿਆਣਾ ਸਰਕਾਰ ਇਸ ਚੀਜ਼ ਨੂੰ ਮੰਨ ਕੇ ਕਹਿ ਦਿੰਦੀ ਹੈ ਕਿ ਇਹ ਪੈਰ ਪਿੱਛੇ ਕਰ ਲੈ ਦਿੱਤੇ ਜਾਣ ਤਾਂ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ। ਅੱਗੇ ਦਿੱਲੀ ਪੁਲਿਸ, ਦਿੱਲੀ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਉੱਥੇ ਜਾ ਕੇ ਉਹ ਦੇਖਿਆ ਜਾਏਗਾ ਕਿ ਇਹਨਾਂ ਜੇ ਕਿਸਾਨਾਂ ਦਾ ਕਹਿਣਾ ਕਿ ਅਸੀਂ ਜੰਤਰ ਮੰਤਰ ਦੇ ਵਿੱਚ ਬਹਿਣਾ, ਉੱਥੇ ਜਾ ਕੇ ਜਿਹੜਾ ਆਪਣੀਆਂ ਮੰਗਾਂ ਮਨਵਾਉਣੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੀ ਤਿਆਰੀ। ਧੰਨਵਾਦ।